ਮਾਰਦੇ ਤੇ ਕਾਲਾ ਇਲਮ।
ਜਾਦੂ ਤਾਂ ਮੈਂ ਮਾਰ ਦੂੰ।
ਮਾਰਦੇ ਰਾਜੂ ਫਿਰ ਦੇਖੀ ਜਾਊ ਹੁਣ। ਪਰੇ ਉਹਦਾ ਅੱਖਾਂ ਮਿਚਲੋ ਕਰਦਾ ਕਰ ਦੇ ਲਾ
ਸਾਢੇ ਛੇ ਹਜ਼ਾਰ ਦਾ ਦੇਣਾ ਮੇਮਨਾ ਸੱਤ ਦਾ ਦੇਣਾ। ਖੜਿਆ ਭਾਈ ਨੂੰ ਚੱਕ ਬਾਬਾ 500 ਦਾ ਲੋਟ। ਬਾਬਾ ਲਵੇ ਤਾਂ ਆ ਜਾ।
ਆ ਗਿਆ ਬਾਬਾ ਦਾ ਕੋਲੀ ਆ
ਛੇੜਾ ਤਾਂ ਛੜਿਆ ਗਿਆ। ਮੁੰਡੇ ਨਾਲ ਪੰਗਾ ਵੀ ਪਵਾ ਗਿਆ।
ਸਾਢੇ ਪੰਜ ਹਜ਼ਾਰ ਲਾਤਾ।
ਸੌਦਾ ਦੰਗਾ ਵੀ ਕਰਾ ਗਿਆ। ਦਾ ਰਾਜਾ ਉਹੀ ਹੈ, ਦਿਲ ਦਾ ਰਾਜਾ ਉਹੀ ਹੈ ਜਿਹੜਾ ਤਾਜ਼ਾ ਚੁੰਗਦਾ ਹੋਵੇ। ਕਿਉਂ ਜੀ?
ਜੋ ਪੂਛ ਮਾਸ਼ਮਾ ਬਜ਼ੁਰਗ ਦੀਂਦਾ ਤੁਹਾਨੂੰ ਦੇਖ ਤਾਂ ਲਵੋ ਹਜੇ ਹਜੇ
ਆ ਬਜ਼ੁਰਗ
ਦੁੱਗਾ ਕਾ
ਤਾਂ ਦੁੱਖ
ਮੁੰਡਾ ਤਾਂ ਕਾਲਾ ਚਾਦਰਾ ਬੰਦਾ ਹੈ, ਹਜੇ ਬਜ਼ੁਰਗ ਹੈ ਇਹ।
ਛਾਲ ਮਾਰਦਾ
ਬਜ਼ੁਰਗ
ਹਜੇ ਤਾਂ ਦੁੱਗ
ਹਾਂ
ਕਿੱਥੇ ਆ
ਵੀ ਨਹੀਂ ਸਿੱਟੀ
ਇਹ ਤਾਂ ਹਜੇ ਦੁੱਗ ਕੀ ਮੈਨੂੰ ਲੱਗਦਾ ਛਿੱਗੀ ਹੋਊ।
ਛਾਲ ਮਾਰਦਾ ਇਹ।
ਮੈਂ ਵਿਆਹ ਕਰਾਉਣ ਨੂੰ ਕਰਦਾ ਇਹ ਬਜ਼ੁਰਗ ਕਿੱਥੇ ਆ?
ਦੁੱਧ ਤੋਂ ਬਿਨਾ ਇਹ ਪਾਲਣਾ ਨਹੀਂ। ਦੁੱਧ ਜੇ ਕੌਲੀ ਚ ਪਲੇਈਏ ਚਾਹੇ ਚੁੰਗਣੀ ਤੇ ਲਾਈਏ।
ਬੱਕਰੀ ਜਿਹੜੀ ਝੁੱਗਾ ਵੇਚਣੀ ਆਉਂਦਾ ਇਹਨਾਂ ਨੇ
ਹਿਸਾਬ ਆ ਬਸ
ਕਿੱਥੇ ਆਊ ਝੁੱਗਾ ਵੇਚ?
ਆਜਾ ਖੜ ਜਾ ਰਾਜੂ ਲਿਆਊ ਚੋਂ ਕਾਮੇ ਚ
ਆਪਾਂ ਉੱਥੇ ਦਾ ਉੱਥੇ ਦਾ ਮੇਚਾ ਲੈ ਲੈਨੇ ਆ।
ਹਾਂ ਮੇਚਾ ਲੈ ਲੈਨੇ ਆ ਹਾਂ
ਧਰਤੀ ਮਾਤਾ ਤੇ ਸਭ ਕੁਝ ਜੰਮਦਾ ਜੰਮਦਾ ਕੀ ਨਹੀਂ।
ਆ ਵੀਰੇ ਫੋਨ
ਬਰੀਡ ਆ ਆਹ ਦੇਖੋ ਕਾਲੇ ਬੋਕ ਦਾ ਉਹ ਖੜਾ ਆਹ ਦੇਖ ਵੀਰੇ ਇਹਦਾ ਬੱਚਾ।
ਬਰੀਡ ਐ ਵੀ ਦੱਸਦੇ ਹੈ ਕਿਹੜੀ ਐ, ਸਾਨੂੰ ਪਤਾ ਵੀ ਲੱਗੇ ਸਾਨੂੰ ਕੀ ਪਤਾ ਇਹਦੇ ਬੱਚਿਆਂ ਨੂੰ।
ਆਹ ਦੇਖ ਮਾਲਕ ਖੜਾ ਉਰੇ।
ਬੱਕਰੀ ਕਿੱਥੇ ਦੀ?
ਆਹ ਦੀ ਮਾਲਕ।
ਆਹ ਦੇਖ ਮਾਲਕ ਦਾ ਮੁੰਡਾ
ਉਹ ਤਾਂ ਸਾਨੂੰ ਪਤਾ ਮਾਂ ਇਹਦੀ ਕਿਹੜੀ ਹੈ।
ਆਹ ਦੇਖ ਬਾਈ ਇੱਕ ਮਿੰਟ ਕੋਈ ਚੱਕਰ ਨਹੀਂ ਆਮਨੇ ਲਗਾ ਵੀਰੇ ਫੋਟੋ
ਦਾ ਰਾਜਾ ਉਹੀ ਹੈ, ਦਿਲ ਦਾ ਰਾਜਾ ਉਹੀ ਹੈ ਜਿਹੜਾ ਤਾਜ਼ਾ ਚੁੰਗਦਾ ਹੋਵੇ। ਕਿਉਂ ਜੀ?
ਜੋ ਪੂਛਣਾ
ਚੰਗਾ ਕੇ ਲੈ ਕੇ ਆਇਆ ਵੀਰੇ, ਮੈਂ ਵੀ ਚੈੱਕ ਕਰਕੇ ਲੈ ਕੇ ਆਇਆ।
ਹੈ ਓਏ ਹੁਣ ਇਹਨੂੰ ਕੀ ਪਤਾ, ਦੁਨੀਆ ਤਾਂ ਨਹੀਂ ਰੱਬ ਸੱਚ ਮੰਨਦੀ ਆਪਣਾ। ਤੁਰਤ ਜਿਹੜਾ ਚੁੰਗਦਾ ਉਹਦੀ ਤਾਂ ਸੱਚ ਵੀ ਮੰਨੂ।
ਨਹੀਂ, ਇਹ ਤਾਂ ਗੁਰੂਆਂ ਨੇ ਆਖਿਆ ਵੀ ਧਿਜੋ ਧਿਜੂ ਜਿਹੜਾ ਮਰੂ।
ਹਾਂ ਲੱਖ ਰੁਪਏ ਦੀ ਗੱਲ ਇਹਨੇ ਵੀ ਜਵਾਬ ਦੇਤਾ, ਮੇਰੀ ਗੱਲ 'ਚ ਗੱਲ ਕਹਿਤੀ ਬੰਦੇ ਨੇ ਸਹੀ।
ਹਾਂ, ਇਹ ਤਾਂ ਗੁਰੂਆਂ ਨੇ ਵੀ ਆਖਿਆ ਹਾਂ
ਉਹ ਬੰਦਾ ਬੈਠਾ ਆ ਇਹਦੀ ਮਾਂ।
ਮੋਬਾਈਲ ਚ
ਆ ਵੀਡੀਓ ਚੁੰਗਦਾ ਫੇਰ ਤਾਂ ਚੁੰਗਦਾ ਹੋਊ।
ਚੌਂਕ ਦਾ ਦਿਖਾ ਭਾਈ ਫਿਰ।
ਦਿਖਾ ਰਿਹਾ ਵੀਡੀਓ ਚ।
ਨਹੀਂ, ਇਹਦੇ ਕੋਲ ਹੀ ਆਇਆ।
ਕੌਣ ਕਹਿੰਦਾ ਵੀਰੇ ਚੁੰਗਦਾ ਨਹੀਂ? ਇਹ ਤਿੰਨ ਫੋਟੋਆਂ ਨੇ, ਤਿੰਨਾਂ ਦੇ ਵਿੱਚ ਕੋਈ ਕਹਿੰਦਾ ਵੀ ਚੁੰਗਦਾ ਨਹੀਂ ਹੈਗਾ। ਨਹੀਂ, ਮੈਂ ਹੁਣੀ ਇਹਨਾਂ ਦੇ ਪਿੰਡ ਲੈ ਚੱਲਦਾ ਜੇ ਚੁੰਗਿਆ
ਚੱਲ ਕਾਂ ਨੂੰ ਪਿੰਡ ਲਿਜਾਣ ਦੀ ਆਪਾਂ ਖੇਚਲਾ ਕਰਨੀ ਹੈ ਜੀ ਅਗਲਾ ਲਵੇ ਨਾ ਲਵੇ ਯਾਰ
ਹਾਂ ਬਈ ਓਏ
ਨਹੀਂ ਹੋਰ ਆਵੇ ਚੌਂਕਦਾ ਉਹਦਾ
ਐਨਾ ਲੰਬਾ ਹੀ ਨਾ ਪਾ ਹਲਾਈ।
ਓਏ ਮ- ਮੇਵਣਾ ਬਹੁਤ ਵਧੀਆ ਦਿੰਦਾ ਰਾਜੂ ਦਵਾ
ਲੰਬੀ ਹਲਾਈ ਨਾ ਇਹ ਪਾ।
ਖਾਂ ਤਾਂ ਤੂੰ ਪਾਸੇ ਪੈ ਚੁੰਗੀ ਪਤਾ ਨੀ
ਕੇ ਯਾਦ ਕਰੇਂਗਾ ਤੂੰ
ਹੈ
ਕਿੱਥੇ ਜਾਂਦਾ ਦੇਖੀ
ਮੇਵਣਾ ਨਹੀਂ ਇਹ ਜਾਂ ਫਿਰ ਗੱਲ ਸਹੀ ਆ, ਅੱਲਾ ਕਰ ਵਰਗਾ ਮੇਵਣਾ ਦਿੰਦਾ।
ਖਾਂ ਤਾਂ ਆਹੋ ਨਹੀਂ ਤੂੰ ਤਾਂ ਹੋਵੇ ਤਾਂ ਮੈਂ ਤੈਨੂੰ
ਉਹ ਚੱਲ ਧਰਤੀ ਮਾਤਾ ਤੇ ਕੀ ਤੋੜਾ ਹੈ?
ਆਹੋ
ਅੱਛਾ ਤੂੰ ਦਿੱਤਾ
ਧਰਤੀ ਮਾਤਾ ਤੇ ਸਭ ਕੁਝ ਜੰਮਦਾ ਜੰਮਦਾ ਕੀ ਨਹੀਂ।
ਆ ਵੀਰੇ ਫੋਨ
ਹਾਂ।
ਓਏ ਲੈ ਲਓ, ਬੱਚਾ ਵਧੀਆ ਬਣਨਾ ਇਹ ਗੱਲ
ਕਿਉਂ ਬਾਬਾ ਆਹੀ ਹੈ?
ਕਰ ਵੀ ਕਰ ਕਰ ਓ ਰਾਜੂ।
ਕੀ ਕਹਿਣਾ ਜੀ ਉਹ ਮੰਗਦਾ ਕੀ ਹੈ ਬਾਈ ਹਿਸਾਬ ਨਾਲ?
ਉਹ ਕਿੰਨੇ ਪੈਸੇ ਮੰਗਦਾ ਬੱਕਾ
ਓਏ
ਉਹ ਕਨੇ ਪੈ ਮੰਗਦਾ ਤਾ
5000 ਦਵਾ ਦੇ ਛੋਟੇ ਭਾਈ।
ਆ ਲੈ ਫੋਨ।
ਕਿਉਂ ਬਈ?
ਹੋਰ ਬਾਅਦ ਰਾਜੂ ਹੁਣ ਰਾਜੂ ਚੱਲ ਹੋਰ ਬਾਅਦ ਰਾਜੂ।
ਉਹ ਬੰਦਾ ਪਾਲੂਗਾ, 5000 ਤੈਨੂੰ ਦਵਾ ਦਾਂ। ਨਾ ਮੈਂ ਨਹੀਂ ਬਚ ਸਕਦਾ ਬਿਨਾ ਹੁਕਮ ਤੋਂ।
ਬਿਨਾਂ ਹੁਕਮ ਤੋਂ, ਹਾਂ ਗੱਲ ਸਹੀ ਹੈ।
ਐਵੇਂ ਹੀ ਮੇਰੇ ਗਲ ਪੈ ਜਾਵੇ ਅਗਲਾ ਕਹਿੰਦਾ ਤੂੰ ਹੀ ਲੈ ਲੈ, ਮੈਂ ਕੀ ਕਰਨਾ।
ਕਈ ਕੇਸ ਮੇਰੇ ਨਾਲ ਬਣੇ ਨੇ
ਫਰਕ ਵੀ ਜਾਂਦਾ
ਹੋ ਜਾਂਦੇ ਨੇ
ਕੋਈ ਰਾਜੂ ਦੀ ਗੋਦੀ ਲਵਾ ਕੇ ਚੱਕ
ਕੋਲੇ ਕੀ ਕਹਿੰਦਾ ਇਹਨੇ ਕਹਾ ਬੱਕਰੀਆਂ ਜਾਣੀਆਂ ਨੇ
ਲੈ ਲਾ ਕੱਚ
ਮੇਰੇ ਨਾਲ ਕਈ ਕੇਸ ਬਣੇ ਨੇ ਹੈਗੇ
ਮੁੱਲ ਇੱਕ ਕਰਿਆ ਕਰੋ ਤੁਸੀਂ ਉਹ ਮੁੱਲ ਜੀ ਫਰਕ ਆ
ਆ ਸੀੜੀ ਮਾਰਦਾ
ਇਹ ਤਾਂ ਤੂੰ ਲੈ ਲੈ ਸੀਟੀ
raju
ਆ ਲੈ ਬਈ
ਓ raju
ਹਾਂਜੀ ਹੈ
ਬਣਾ ਵੀਡੀਓ ਆ ਲੈ
ਬੰਦਾ ਲੱਤ ਚੱਕ
ਹੈ
ਬਣਾ ਵੀਡੀਓ ਬਾਈ।
ਲੈ
ਲੱਤ ਚੱਕ ਗਿਆ
ਕਿਉਂ ਵੀਰੇ ਦੇਣ?
ਨਹੀਂ ਬਈ ਪੜਤੇ ਜੀ ਨਹੀਂ
ਕਿਉਂ ਬਾਬਾ ਬੁਲਾ ਲਿਆ ਜਾਂ ਬੰਦੇ ਨੂੰ ਦਬਾ ਦੇਣਾ?
ਕਰ ਕਰ ਗੱਲ ਦਵਾ ਦੇ ਤੂੰ ਨਹੀਂ ਬਾਈ ਪੜਤੇ ਜੀ
5000 ਕਹਿਤਾ ਮੈਂ ਤਾਂ। ਵੀ ਦੁੱਧ ਪੀਊਗਾ ਹਜੇ 2 ਮਹੀਨੇ ਪਾਲਣਾ।
ਹੂੰ ਮੇਵਣਾ ਬਣ ਜੂ ਵਧੀਆ ਹੂੰ
ਕਿਉਂ ਜੀ? ਦੁੱਧ ਤੋਂ ਬਿਨਾ ਇਹ ਪਾਲਣਾ ਨਹੀਂ। ਦੁੱਧ ਜੇ ਕੌਲੀ ਚ ਪਲਈਏ ਚਾਹੇ ਚੁੰਗਣੀ ਤੇ ਲਾਈਏ।
ਹੈਗੀ ਆ ਕਰੇ ਬੱਕਰੀ ਜਿਹੜੀ ਪੂਰੀ ਸੂਈ ਆ, ਉਹਦੇ ਨੀਚੇ ਲਾਇਆ ਹੋਇਆ।
ਉਹ ਜਰ ਤੈਂ ਤਾਂ ਲਾਤਾ ਹੁਣ ਤੂੰ ਤਾਂ ਮਾਲਕ ਐ ਸੌ ਕੁਛ ਕਰੇਗਾ।
ਮਾਂ ਮਾਂ ਹੀ ਹੁੰਦੀ ਆ ਜੇ ਇੱਕ ਬੱਕਰੀ ਹੋਈ ਫਿਰ ਤੂੰ ਉਹਨੂੰ ਪਿਲਾਏਂਗਾ ਕਿ ਤੂੰ ਪੀਏਂਗਾ?
ਕੀ ਵੀਰੇ ਉਹਦੇ ਨੀਚੇ ਮੇਮਣੇ ਮਰੇ ਹੋਏ ਨੇ ਯਾਰ ਮੇਮਣੇ ਫਿਰ ਆਹ ਲਾਇਆ ਹੋਇਆ ਨਾ।
ਗੱਲ ਐ ਹੁੰਦੀ ਵੀ
ਇਹਦੀ ਮਾਂ ਮਰੀ ਹੋਈ ਐ
ਨਹੀਂ ਨਹੀਂ ਉਹਦਾ ਬਾਈ ਯਾਰ ਉਹਦਾ ਪਾਲ ਲੈ ਅਗਲੇ ਜੋ ਲੈ ਲਿਆ ਜਿਹਨੇ ਮਰਜ਼ੀ ਆਪਦਾ ਕਿਵੇਂ ਮਰਜ਼ੀ ਪਾਲੇ ਉਹਦਾ
ਨਾ ਜਿਹੜੀ ਜਿਹਦੀ ਜਿਹਦੀ ਇਹਦੀ ਮਾਂ ਤਾਂ
ਵੀ ਹੋਰ ਥੱਲੇ ਚੰਗਾਉਣਾ ਹੈ।
ਜਿਹੜਾ ਲੈ ਲਿਆ
ਹੈਗੀ ਇਹਦੀ ਮਾਂ ਤਾਂ ਹੈਗੀ ਆ ਵੀਰੇ
ਫਿਰ ਮਾਂ ਦਾ ਵੀ ਦੇ ਦੇ ਨਹੀਂ ਛੱਤ ਤੇ
ਅੱਛਾ
ਦੂਈ ਬੱਕਰੀ ਨੀਚੇ ਲਾਇਆ ਹੋਇਆ ਇਹ
ਲੈਂਦਾ
ਇਹਨੇ ਲਿਆ ਹੋਇਆ ਹੈ।
ਕਿਸੇ ਹੋਰ ਕਿਸੇ ਹੋਰ ਬੱਕੀ ਲਾ ਦਵੋ
ਵੀ ਤੂੰ ਹੋਰ ਬੱਕਰੀ ਚੰਗਾਉਣਾ ਹੈ।
ਹਾਂ
ਹੋਰ ਬੱਕਰੀ ਚੰਗਾਉਂਦਾ ਕਹਿੰਦਾ
ਆਹੋ ਬਜ਼ੁਰਗ ਤੋਂ ਲਿਆ
ਦੇ ਫਿਰ
ਅੱਛਾ ਆ ਬਜ਼ੁਰਗ ਤੋਂ ਲਿਆ
ਬਾਈ ਤੋਂ ਇਹ ਤੋਂ
ਆ ਵੇਖ ਕਾਸ਼ਮਾ ਬਜ਼ੁਰਗ ਦੀਂਦਾ ਤੁਹਾਨੂੰ ਦੇਖ ਤਾਂ ਲਵੋ ਹਜੇ
ਆ ਬਜ਼ੁਰਗ ਤੋਂ
ਦੁੱਗਾ ਕਾ
ਹਜੇ ਤਾਂ ਦੁੱਗ
ਮੁੰਡਾ ਤਾਂ ਕਾਲਾ ਚਾਦਰਾ ਬੰਨ੍ਹਦਾ ਹੈ, ਹਜੇ ਬਜ਼ੁਰਗ ਹੈ ਇਹ।
ਛਾਲ ਮਾਰਦਾ
ਬਜ਼ੁਰਗ
ਹਜੇ ਤਾਂ ਦੁੱਗ ਵੀ
ਹਾਂ
ਕਿੱਥੇ ਆ
ਨਹੀਂ ਛਿੱਟੀ
ਇਹ ਤਾਂ ਹਜੇ ਦੁੱਗ ਕੀ ਮੈਨੂੰ ਲੱਗਦਾ ਛਿੱਗੀ ਹੋਊ।
ਛਾਲ ਮਾਰਦਾ ਇਹ
ਵਿਆਹ ਵਿਆਹ ਕਰਾਉਣ ਨੂੰ ਕਰਦਾ ਇਹ ਬਜ਼ੁਰਗ ਕਿੱਥੇ ਆ?
ਹਾਂ
ਮੁੰਡਾ ਖੁੰਡਾ ਹੈ।
ਹਾਂ
ਹਾਂ ਬਸ ਬਾਈ
ਬਜ਼ੁਰਗ ਹੀ ਦੱਸੀ ਜਾਂਦੇ ਹੋ
ਹਾਂ ਵੀ ਦੇ ਦੇ ਪਤਾ ਓਏ
ਹਾਂ ਹਾਂ ਬੋਲ
ਓਏ
ਬਾਬਾ ਕਿੱਧਰ ਗਿਆ
ਹਾਂ ਬਈ
ਹੋ ਖੜਾ ਹੋ ਖੜਾ raju ਹੋ ਖੜਾ
ਓਏ ਬਾਰਡਰ ਤੇ ਚੜ ਜਾ।
ਹਾਂ
ਬਹੁਤ ਫਰਕ ਆ ਬਈ ਝੱਗਾ ਮੇ ਇਹਦੇ ਤੇ ਚੜਨਾ ਵੀਰੇ ਇਹਦੇ ਤਾਂ ਬਹੁਤ ਵਾਰੀ ਚੜ ਗਿਆ ਮੈਂ।
ਓ ਫਰਕ ਨਹੀਂ ਆਏ ਤੇ ਵੀ ਚੜਨਾ ਤੂੰ। ਕਾ ਚੜਿਆ ਤੂੰ ਤਾਂ ਦਿਖਿਆ ਤਾਂ ਆਏ ਨਹੀਂ।
ਮੁੱਲਾਪੁਰ ਬਹੁਤ ਵਾਰੀ ਚੜ ਗਿਆ।
ਫਿਰ ਪਹਿਲਾਂ ਮੁੱਲਾ ਪਰ ਚੜਿਆ ਹੁਣ ਤੂੰ ਫੂਲੇਵਾਲ ਵੀ ਚੜ ਮੰਡੀ ਚ ਮੇਲੇ ਚ।
ਓ raju ਦੜਵੇ ਵਾਲਾ ਪਾਕਿਸਤਾਨ ਚ ਵੀਡੀਓ ਜਾਊ ਤੇਰੀ। ਹਾਂ
ਹਾਂ ਮੰਡੀ ਚੜ ਗਿਆ
ਕਿਉਂ ਵੀ ਅਸਲੀ ਮੇਲਾ ਇਹ।
ਹਾਂ
ਆਖਰੀ ਵੇਲੇ ਦਾ।
ਵਧੀਆ ਮੇਲਾ ਹੈ।
ਉਹ ਦੇ ਦਾ ਵਧੀਆ ਤੈਨੂੰ ਅੱਜ ਛੋਰਾ ਰੁਪਈਏ ਫੁੱਲ ਆ
ਤਿੰਨ
ਓਏ ਤੇ ਤੋਂ ਪਲਣਾ ਨਹੀਂ ਤੇ ਤੋਂ ਪਲਣਾ
ਦੇ ਦੇ ਨੂੰ ਵਿਚਾਰੇ ਨੂੰ ਬੰਦਾ
ਉਹ ਝੋਟਾ ਆ ਗਿਆ ਜੇ ਝੋਟਾ ਆ ਗਿਆ ਜੇ ਪਾਈ ਲਓ ਫਿਰ ਨਹੀਂ
ਖਰਾਕ ਬਿਨਾ ਨਹੀਂ ਗੱਲ
ਹਾਂ
ਓਏ ਬਾਈ ਗੱਲ ਸੁਣ।
ਬੱਕਰੀ ਹੈਗੀ ਆ ਉਹਦੇ ਨੀਚੇ
ਤੂੰ ਲੈਣਾ ਕਿੰਨੇ ਦਾ ਲੈਂਦਾ?
ਸਾਢੇ ਸੱਤ
ਤੂੰ ਇਹ ਲੈਂਦਾ 7.5 ਦਾ ਲੈ ਲੈ ਮੈਂ ਤਾਂ ਲੈਣਾ ਨਹੀਂ।
ਮੈਂ ਤੈਂ ਮੈਂ ਕਿਹੜਾ ਕਹਿੰਦਾ ਤੂੰ ਲੈ
ਹੁਣ ਤਾਂ ਮੈਂ ਲੈਣਾ ਹਾਲ ਜਵਾਬ ਤਾਂ ਮੈਂ ਕਰ ਰਿਹਾ। ਤੂੰ ਸੌਦਾ ਵੀ ਕਿਉਂ ਗਾਲਦਾ ਮੇਰਾ ਭਲਿਆ ਲੋਕਾ
ਇੱਧਰ ਦੀ ਪਹਿਲਾਂ ਲੈਂਦਾ ਤੇ ਤੂੰ ਤੜਕੇ ਦਾ ਫਿਰਦਾ ਦੇ ਆਲੇ ਦੁਆਲੇ। ਪਹਿਲਾਂ ਵੀ ਸੱਤ ਲਾ ਗਿਆ
ਓਏ ਉਹ ਪਹਿਲਾਂ ਲੈਂਦਾ ਤੀ ਇਹਨੇ ਕਿਉਂ ਨਹੀਂ ਵੇਚਿਆ? ਹੁਣ ਤਾਂ ਨਵੀਂ ਸੱਟ ਹੈ।
ਹੁਣ ਤਾਂ ਨਵੇਂ ਸਾਲ ਚੱਲਦਾ ਸੌਦਾ
ਚਲੋ ਚੱਲਦੇ ਓਏ
ਹਾਂ
ਪਹਿਲਾਂ ਤੂੰ ਲਾ ਲਾ ਕੋਈ ਇਹਦਾ ਗਿਆਨੀ ਇੱਧਰ ਹੋ ਜਾ ਤੂੰ
ਤੂੰ ਲਾ ਲਾ ਮਾੜਾ ਖੜ ਜਾ ਕੋਈ ਲਾ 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 ਤੂੰ ਲਾ ਕਿਉਂ ਛੋਟੇ ਭਾਈ?
ਸਾਡੇ ਕੋਲ ਪਿੰਡ
ਦੇ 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 ਫੜਾ।
5000 ਦੇ ਦੀਏ।
ਨਹੀਂ
ਹੋਰ ਹੋਰ ਕੀ ਕਸਰ ਰਹਿ ਗਈ?
ਨਹੀਂ ਬਈ ਝੱਗਾ ਮੇਚ ਨਹੀਂ ਹੁੰਦਾ
raju.
ਉਹ 6000 ਦਾ ਤਾਂ ਕ- ਕਰਸਾਤ ਹੀ ਦੁੱਧ ਵੀ ਪੀਜੂ ਇਹ
ਹਾਂ
ਪਲਾ ਦਾਂਗੇ ਵੀਰੇ ਗਾਂ ਨੂੰ ਲੱਖ ਰੁਪਏ ਦਾ ਵੀ ਬੰਨਾ
ਗਊ।
ਬੱਲੇ ਬੱਲੇ ਬੱਲੇ।
ਪਰਾਰ ਨੂੰ ਜਾ ਕੇ ਲੱਖ ਰੁਪਏ।
ਪਤਾ ਬਣ ਜਾਣਾ।
ਓਏ ਕੀ ਪਤਾ ਕਿਸਮਤ ਦਾ ਕੀ ਬਣ
ਉਹ ਬਈ ਬੱਕਰੀਆਂ ਦਾ ਬੱਕਰੀਆਂ ਦਾ ਦੁੱਧ ਕੋਈ ਪੀਂਦਾ ਨਹੀਂ ਹੈਗਾ ਸਾਡੇ। ਕੋਈ ਨਹੀਂ ਮੈਸ ਦਾ ਪੀਂਦਾ ਮੈਸ ਦਾ ਚੋ ਕੇ ਪਿਲਾਵਾਂਗੇ।
ਇਹਦੇ ਸਿੱਧਾ ਕਹਿ ਮੈਂ ਦੇਣੇ ਨਹੀਂ। ਇਹ ਗੱਲ
ਬਾਗੂ ਦਾ ਕਹਿੰਦਾ ਲੇਰਾ ਮਾਰੀ ਜਾਂਦਾ ਕਹਿੰਦਾ ਮੈਂ ਦੇ ਕੇ
ਨਹੀਂ ਵੀਰੇ ਨਫਾ
ਇੱਕ
ਪੈਂਦਾ ਆ
ਘੱਟ ਆ ਆਪਣਾ ਚੰਗਾ ਕਿੰਨੇ ਦਾ ਦੇਣਾ
ਦੱਸ ਬੱਕਰੀ ਦਾ ਦੁੱਧ ਕੌਣ ਨਹੀਂ ਪੀਂਦਾ? ਬੱਕਰੀ ਦਾ ਤਾਂ ਹੁਣ
ਜੇ ਤਾਂ
ਤੂੰ
ਮਿਲਦਾ ਵੀ ਨਹੀਂ
ਪਾਲਣਾ ਹੀ ਆ ਉਹਨੂੰ ਕਹ ਵੀ ਤੂੰ ਕਹਿ ਵੀ ਮੈਂ ਦੇਣੇ ਨਹੀਂ ਭਾਈ ਆ ਵੀ
ਵੀਰੇ ਬੱਕਰੀ ਦਾ ਮਿਲਦਾ ਨਹੀਂ ਹੈਗਾ ਵੀਰੇ ਬੱਕਰੀ ਵਿੱਚ ਚੁੰਗਦਾ ਚੁੰਗੀ
ਅਸੀਂ ਬੱਕਰੀਆਂ ਦੀ ਪੀ ਪੀ ਪਲੇ
ਜੇ ਪਾਲ ਲਿਆ।
ਚੱਲ ਜਦਾਈ ਕਾਦੀ ਤੇਰੀ ਇਹਦੇ ਨਾਲ ਨਹੀਂ ਪੜਦਾ ਖਾਂਦਾ ਤੂੰ ਕਿ ਨਹੀਂ
ਆ
ਹਾਂ
ਜਾਂਦਾ
ਆਹੋ
ਝੱਗਾ ਮੇਚ ਨਹੀਂ ਆਵਾ ਠੀਕ ਹੈ ਜੀ raju ਜੀ
ਹਾਂ ਸਿੱਧਾ ਹੀ ਹਿਸਾਬ ਆ ਬਸ।
ਝੁੱਗਾ ਵੇਚ ਨਹੀਂ ਆਵਾਂਗਾ ਹਮਨੇ
ਕਿੱਥੇ ਆਊ ਝੁੱਗਾ ਵੇਚ?
ਆਜਾ ਖੜ ਜਾ raju ਲਿਆਊ ਚੋਕਾ ਮੇਚ
ਆਪਾਂ ਉੱਥੇ ਦਾ ਉੱਥੇ ਦਾ ਮੇਚਾ ਲੈ ਲੈਨੇ ਆ।
raju ਆਪੀ ਲਿਆਊ ਮੇਚ।
ਹਾਂ ਮੇਚਾ ਲੈ ਲੈਂਦੇ ਆ ਹਾਂ
ਇਹ ਘਰੇ ਆਊ ਯਾਰ ਬੁੱਢੇ ਲਾਲ ਵਾਲੇ ਭੇਜੀ 1500
ਹਾਂ ਨਾ ਆਪਾਂ ਐ ਸਿਰ ਤੋਂ ਧੱਕੇ ਨਾਲ ਨਹੀਂ ਖੋਣਾ ਗਰੀਬ ਬੰਦਾ ਆਪਾਂ ਕੀ ਧੱਕਾ ਕਰਨਾ ਇਹਦੇ ਨਾਲ?
ਹਾਂ ਗਰੀਬ ਕਿੱਥੇ ਆ
ਹਾਂ
ਦਸ ਦਸ ਖੋਲ ਕੇ raju ਖੋਲ ਇਹਨੂੰ
ਆਪਾਂ ਫਿਰ ਉਨਾ ਕੁ ਮੇਚਾ ਲੈ ਲੈਨੇ ਆ ਜਿੱਥੇ ਝੁੱਗਾ ਤੇਰੇ ਮੇਚ ਆਊ।
ਹਾਂ
ਆ ਉੱਥੇ ਲੈ ਲੈਣੇ ਆ।
ਕੋਈ ਨਹੀਂ ਕੋਈ ਨਹੀਂ ਪਤਾਲੂਆਂ ਤੋਂ ਥੱਲੇ ਕਰਾਂਗੇ।
ਨਹੀਂ
ਕਿੰਨੇ ਲਾਤੇ ਹੁਣ ਤੂੰ?
ਮੈਂ ਲਾਤਾ ਜੀ ਤੇ ਪੰਜ।
ਸਾਢੇ ਪੰਜ ਹਜ਼ਾਰ ਲਾਇਆ ਵੀ ਮੁੰਡਿਆਂ ਨੇ ਚੱਕ।
ਜਾਂ ਤੇਰੀ ਗੱਲ ਤੇ ਸਬੂਤ ਆ। ਬਾਬਾ ਲਵੇ ਤਾਂ ਆ ਜਾ।
ਆ ਗਿਆ ਬਾਬਾ ਤਾਂ ਕੋਲ ਹੀ ਆ
ਛੇੜਾ ਤਾਂ ਛੜਿਆ ਗਿਆ। ਮੁੰਡੇ ਨਾਲ ਪੰਗਾ ਵੀ ਪਵਾ ਗਿਆ।
ਸਾਢੇ ਪੰਜ ਹਜ਼ਾਰ ਲਾਤਾ।
ਸੌਦਾ ਦੰਗਾ ਵੀ ਕਰਾ ਗਿਆ।
ਚੱਲ ਫੜਾ ਦੇ ਬਾਬੂ ਕੌਣ ਨੂੰ ਇਹ ਕੀ ਪਾਵਾਂ
ਆ ਜਾ ਲਵੇ। ਸਾਈ ਤਾਂ ਕੱਢ।
ਸਾਢੇ ਪੰਜ ਹਜ਼ਾਰ ਕਹਿਤਾ। ਸਾਢੇ ਪੰਜ
ਆ ਬੰਦੇ ਦੀ ਗੱਲ ਤੇ ਫੁੱਲ ਚੜਾਤੇ।
raju ਨੇ
ਨਹੀਂ ਭਾਈ ਹਮਨੇ ਝੁੱਗਾ ਮੇਚ ਨਹੀਂ ਆਵਾਂਗਾ
ਲਾ
ਲੈ ਲੋਟ ਵੀ 500 ਦਾ
ਰਿਜ਼ਲਟ ਦਵਾ ਦਿਆਂਗੇ ਜੇ ਝੁੱਗਾ ਨਹੀਂ ਵੇਚ ਆਉਂਦਾ।
ਨਹੀਂ ਭਾਈ ਹਮਨੇ ਝੁੱਗਾ ਮੇਚ ਨਹੀਂ ਆਵਾ
ਸ਼ਰਟ ਦਵਾ ਦਾਂਗੇ।
ਓਏ ਕਿੱਥੇ ਜੀ ਆਊ? ਓ ਬਾਈ ਚੁੱਪ ਮੇਰੀ ਯਾਰੀ ਦੀ ਚਜਾਈ ਆ ਮੁੰਡੇ ਦੀ।
ਨਹੀਂ ਵੀਰੇ ਬਹੁਤ ਫਰਕ ਆ।
ਹਾਂ ਇਹ ਚੱਲਣ ਦੇ
ਆਪਾਂ 10000 ਦੇ ਦੇਣਾ 10000 ਤੋਂ ਥੋੜਾ ਮੋਟਾ ਹੀ ਘਟਾਂਗੇ ਆਪਾਂ ਇੰਨਾ ਨਹੀਂ ਘਟਣਾ ਹੈਗਾ
ਛੱਡੋ ਇਹਨੂੰ raju ਨੂੰ ਛੱਡੋ 2 ਮਿੰਟ ਇਹਨੇ raju ਨੂੰ ਹੁਣ ਲੈਣਾ raju ਕਰਦੇ ਫਿਰ।
ਥੋੜਾ ਮੋਟਾ ਕਿੰਨਾ?
ਬਹੁਤ ਆ
ਹੈ
ਫਰੰਟੀ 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 ਸਲੰਟੀ ਜਾਦੂ ਮਾਰਦੇ ਤੇ ਕਾਲਾ ਇਲਮ।
ਜਾਦੂ ਤਾਂ ਮੈਂ ਮਾਰ ਦੂੰ।
ਮਾਰ ਦੇ raju ਫਿਰ ਦੇਖੀ ਜਾਊ ਹੁਣ। ਪਰੇ ਹੋ ਜਾ ਅੱਖਾਂ ਮਿਚਲੋ ਕਰਦਾ ਕਰ ਦੇ ਲੈ
ਸਾਢੇ ਛੇ ਹਜ਼ਾਰ ਦਾ ਦੇਣਾ ਮੇਮਣਾ ਸੱਤ ਦਾ ਦੇਣਾ।
ਨਹੀਂ ਨਹੀਂ।
ਖੜਿਆ ਭਾਈ ਨੂੰ। ਚੱਕ ਬਾਬਾ 500 ਦਾ ਲੋਟ।
ਲਾ
ਕੋਈ ਨਹੀਂ 500 ਚ ਕੋਟ
ਕਿੰਨੇ ਦਾ ਕਿੰਨਾ ਕਹਿੰਦਾ ਬਾਈ?
ਸੱਤ ਹਜ਼ਾਰ ਹੀ ਕਹਿਤਾ ਉਹਨੂੰ।
ਚਾਰ ਤੇ ਕਾਟੋ ਫੁੱਲਾਂ ਤੇ ਲੈ ਵੇਚੀ ਜਾਈ ਹੁਣ ਕਿਉਂ ਜੀ
ਓਏ ਹੋ ਬੋਕ ਗਿਆ ਛੋਟੇ ਵਾਲਾ।
ਹਾਂ ਹੈਲੋ
7000 ਲਾਤਾ raju ਦਿੜ੍ਹਬੇ ਵਾਲੇ ਨੇ ਛੋਟੇ ਜਿਹੇ ਮੇਮਨੇ ਤੇ।
ਵਧੀਆ ਵੀਰੇ ਵਧੀਆ।
ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।